ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ। ਅੱਜ ਦੀ ਵੀਡੀਓ ਆਪਾਂ ਪਿੰਡ ਮੌੜ ਨਾਭੇ ਤੋਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਘਰ ਦੀ ਝੋਟੀ ਦਿਖਾ ਦਿਆਂ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਦੋ ਕੁ ਪਸ਼ੂ ਹੋਰ ਆਗੇ ਤੇ ਜਿਹੜੀ ਇੱਕ ਵਿੱਚੋਂ ਤਿਆਰ ਆ ਉਹ ਬਕਾਊ ਆ। ਗੱਲਬਾਤ ਸਾਰੀ ਕਰਾ ਦਾਂ, ਕਿਹੜਾ ਸੂਆ ਸੂਗੀ ਜਾਂ ਕਿੰਨਾ ਕੁ ਦੁੱਧ ਬਾਅਦ ਕੱਢਿਆ ਵਾ, ਕਿਉਂਕਿ ਘਰ ਦੀ ਆ, ਸਾਰੀ ਗੱਲ ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਨੰਬਰ ਆਪਣਾ ਹੈਗਾ ਜੀ ਨੱਬੇ ਨੌ ਤਰਵੰਜਾ ਤੀਹ ਜ਼ੀਰੋ ਜ਼ੀਰੋ ਚਾਰ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ। ਨੱਬੇ ਨੌ ਤਰਵੰਜਾ ਤੀਹ ਜ਼ੀਰੋ ਜ਼ੀਰੋ ਚਾਰ।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਆਪਣਾ ਮੌੜ ਨਾਭਾ ਜੀ, ਬਰਨਾਲਾ ਜ਼ਿਲ੍ਹਾ ਦਾ, ਤਹਿਸੀਲ ਤਪਾ, ਬਲਾਕ ਸਹਿਣਾ।
ਓਕੇ, ਬਲਾਕ ਆ ਗਈ ਆਪਣਾ ਹੀ ਸਹਿਣਾ।
ਹਾਂਜੀ।
ਤੇ ਨੇੜੇ ਆਪਾਂ ਨੂੰ ਆ ਗਿਆ ਬਰਨਾਲਾ ਹਨਾ?
ਨੇੜੇ ਜੀ ਬਰਨਾਲਾ ਵੀ ਤਕਰੀਬਨ ਆ ਜਾਂਦਾ, ਤਪਾ ਆ ਜਾਂਦਾ ਜੀ, ਇਧਰੋਂ ਇਧਰੋਂ ਪੱਖੋ ਕੈਂਚੀ ਆ ਜਾਂਦਾ, ਸਹਿਣਾ ਆ ਜਾਂਦਾ ਜੀ, ਵਿਚਾਲੇ ਜੇ ਸੈਂਟਰ 'ਚ ਪਿੰਡ ਆ ਜਾਂਦਾ ਹਾਂ, ਮੌੜ ਨਾਭਾ ਜੀ।
ਮੌੜ ਨਾਭਾ। ਤੇ ਜਿਹੜੀ ਆਪਾਂ ਬਾਈ ਝੋਟੀ ਦੇਖੀ ਨੇ ਸਕਰੀਨ ਤੇ, ਆਪਣੀ ਘਰ ਦੀ ਹੈ ਨਾ?
ਇਹ ਬਾਈ ਆਪਣੀ ਜੈਨੂਅਨ ਘਰ ਦੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ?
ਪਹਿਲੇ ਸੂਏ ਬਾਈ ਜਿਹੜਾ ਖੁੱਲਾ ਦੁੱਧ ਦਿੱਤਾ ਨੇ ਸਹੀ ਸਾਢੇ ਤੇਰਾਂ ਤੋਂ ਬਾਹਰ ਦਿੱਤਾ।
ਐਤਕੀ
ਐਤਕੀ ਵੀਰੇ ਪੰਦਰਾਂ ਸੋਲਾਂ ਦੀ ਆਸ ਤਾਂ ਹੈਗੀ ਹੈਗੀ ਆ, ਗਾਹਾਂ ਅਗਲੇ ਦੀ ਸੇਵਾ ਗਈ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ। ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਦਿਨ ਵੀਰੇ ਪੱਚੀ ਤਰੀਕ ਨੂੰ ਪੂਰੇ ਆ, ਅੱਜ ਵੀਹ ਹੋ ਗਈ।
ਪੰਜ ਦਿਨ ਤੇ ਕੁਛ ਉੱਤੇ ਵੀ ਲੈ ਜੂ ਮਾੜੇ।
ਹਾਂ, ਉਹ ਉੱਤੇ ਗਾਹਾਂ ਪ੍ਰਮਾਤਮਾ ਜਾਣਦਾ।
ਬਾਕੀ ਦਾ ਪਿਓਰ ਜੈਡ ਬਲੈਕ ਆ ਬਾਈਆਂ ਦੀ ਘਰ ਦੀ। ਤੇ ਬਾਈ ਦੁੱਧ ਫਿਰ ਲੰਮਾ ਸਮਾਂ ਦੇ ਗਈ?
ਦੁੱਧ ਵੀਰੇ ਬਹੁਤ ਲੰਬਾ ਸਮਾਂ।
ਹੂੰ, ਦੁੱਧ ਲੰਮਾ ਸਮਾਂ ਦੇ ਗਈ। ਤੇ ਥੱਲਿਓਂ ਇਹ ਚ ਬਹਿੜਾ ਵਰਗੀ ਕਰਮ ਵਾਲੀ ਤਿਆਰ ਹੋਈ ਵੀ ਆ ਦੇਖੋ ਜੀ। ਤੇ ਕੱਦ ਕਾਠ ਚੰਗੇ ਚ ਆ ਗਈ, ਛੋਟਾ ਕੱਦ ਕਾਠ ਨਹੀਂ ਤੁਸੀਂ ਮੰਨਣਾ। ਤੇ ਸੀਲ ਸਾਊ ਵੀ ਪੂਰੀ ਆ, ਬਾਕੀ ਬਲੈਕ ਜਮਾ। ਕਟਾਈ ਹੋਈ ਵੀ ਆ ਨਾ ਬਾਈ ਇਹਦੀ?
ਹਾਂ, ਕਟਾਈ ਕਰਦੇ, ਪਰ ਉਹ ਮੱਖੀਆਂ ਜੀਆਂ ਸੀਗੀਆਂ ਵੀਰੇ ਤਾਂ ਕਰਕੇ
ਕਟਾਈ ਹੋਈ ਵੀ ਆ ਦੇਖੋ ਜੀ, ਕਿਉਂਕਿ ਪਸ਼ੂ ਨੂੰ ਮੈਂ ਨੂੰ ਸੌਖਾ ਜਾਂਦਾ। ਤੇ ਚੰਗੀ ਸਾਫ ਸੁਥਰੀ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ, ਕੋਈ ਡਰਨ ਵਾਲੀ ਗੱਲ ਨਹੀਂ। ਤੇ ਪਹਿਲੇ ਸੂਏ ਪੂਰੀ ਸੀਲ ਰਹੀ ਆ ਬਾਈ? ਹੈ
ਬਾਈ ਪੂਰੀ ਚੰਗੀ ਆ। ਕੱਟੀ ਪਿਛਲੇ ਸੂਏ ਦੀ ਹੈ ਜੀ।
ਓਕੇ, ਪਿਛਲੇ ਸੂਏ ਦੇ ਬੱਚਾ ਵੀ ਬਾਈ ਦੇ ਕੋਲੇ ਖੜਾ ਇਹਦਾ, ਚੰਗਾ ਬੱਚਾ ਜੀ। ਤੇ ਬਾਕੀ ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ। ਤੇ ਡਿਮਾਂਡ ਬਾਈ ਫਿਰ ਕੀ ਆ ਗਈ ਇਹਦੀ? ਲੈਣ ਦੇਣੀ ਦੱਸਦੀ ਬਸ, ਬਾਹਲਾ ਉਹਲਾ ਨਾ ਰੱਖੀ।
ਡਿਮਾਂਡ ਫੋਨ ਤੇ ਕਰ ਲਈਏ ਜੀ, ਜਮਾ ਜਾਇਜ਼ ਕਰਾਂਗੇ ਆਪਾਂ, ਕਿਹੜਾ ਕੋਈ ਆਇਆ ਬਈ ਯਾਰ।
ਜਾਇਜ਼ ਹੀ ਹੋਊਗੀ? ਓਕੇ, ਜਮਾ ਜਾਇਜ਼ ਮੁੱਲ ਤੇ ਝੋਟੀ ਵੇਚਣੀ ਹੈ, ਕਿਉਂਕਿ ਬਾਈਆਂ ਦੇ ਘਰ ਦੀ ਹੈ, ਜਿੱਥੇ ਜੇ ਇਹਨਾਂ ਨੂੰ ਜਚੇ ਚਾਰ ਰੁਪਏ ਝੋਟੀ ਇਹਨਾਂ ਨੇ ਦੇ ਦੇਣੀ ਹੈ। ਜ਼ਰੂਰ ਕਰਿਓ ਸੰਪਰਕ ਬਾਈ ਨਾਲ। ਚੰਗੀ ਤੁਹਾਨੂੰ ਟੌਪ ਦਾ ਨਗੀਨਾ ਤੁਸੀਂ ਹਮੇਸ਼ਾ ਹੀ ਮੰਗ ਕਰਦੇ
ਆਪਣੀ ਤਸੱਲੀ ਹੈ ਵੀਰੇ, ਕੋਈ ਐ ਕਿਸੇ ਗੱਲੋਂ ਕੋਈ ਉਹ ਨਹੀਂ।
ਭਾਰ ਪਿੱਛੇ ਸਭ ਓਕੇ
ਬਾਈ? ਓਕੇ ਆ ਜਮਾ, ਕੋਈ ਕਿਸੇ ਗੱਲੋਂ ਕੋਈ ਦਿੱਕਤ ਨਹੀਂ।
ਬਾਕੀ ਦੀ ਗੱਲ ਹਰੇ ਹਮੇਸ਼ਾ ਗਾਂਹ ਵਾਲੇ ਭੈਣ ਭਰਾ ਵੀ ਮੰਗ ਕਰਦੇ ਵੀ ਘਰੋਂ ਵੀਡੀਓ ਕਵਰ ਕਰਕੇ ਦਿਓ ਜੀ।
ਹਾਂ,
ਆਪਾਂ ਉਹਨਾਂ ਦੀ ਮੰਗ ਵੀ ਪੂਰੀ ਕਰਤੇ ਤੇ ਵੀਡੀਓ ਕਵਰ ਕਰਕੇ ਦੇਤੀ। ਵੱਡੀ ਝੋਟੀ ਮੁੱਲ ਫਿਰ ਜਾਇਜ਼ ਹੀ ਹੋਊ ਝੋਟੀ ਹਿਸਾਬ
ਜਮਾ ਜਾਇਜ਼ ਜਾਇਜ਼ ਮੁੱਲ ਕਰਾਂਗੇ, ਕੋਈ ਆਪਣਾ ਕਿਹੜਾ ਕੋਈ ਬਾਈ ਵਪਾਰ ਦਾ ਕੰਮ ਆ ਵੀ ਹਨਾ,
ਜਾਇਜ਼ ਮੁੱਲ ਚ ਦੇ ਦੇਣੀ ਹੈ, ਕਿਉਂਕਿ ਜਿੱਥੇ ਜੇ ਬਾਈਆਂ ਨੂੰ ਜਚੀ ਤੁਹਾਨੂੰ ਦੇ ਦੇਣੀ ਹੈ ਝੋਟੀ। ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਨੰਬਰ ਬਾਈ ਫੇਰ ਬੋਲੀ।
ਨੱਬੇ ਨੌ ਤਰਵੰਜਾ ਤੀਹ ਜ਼ੀਰੋ ਜ਼ੀਰੋ ਚਾਰ।
ਤੀਹ ਜ਼ੀਰੋ ਜ਼ੀਰੋ ਚਾਰ, ਪਿੰਡ ਮੌੜ ਨਾਭਾ। ਬਾਕੀ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।